ਨਮਸਕਾਰ ਜੀ। Fit Biker Club ਇੱਕ ਵਾਰੀ ਫੇਰ ਇਤਿਹਾਸ ਰਚਣ ਜਾ ਰਿਹਾ। ਅਸੀਂ ਇੱਕ ਯੂਨੀਕ ਇਵੈਂਟ ਲੈ ਕੇ ਆਏ, ਜਿਹਦੀ ਮਿਸਾਲ ਪੂਰੇ ਹਿੰਦੁਸਤਾਨ 'ਚ ਬਹੁਤ ਘੱਟ ਹੈ, Family Walk. ਇਹ ਅਸੀਂ ਵਾਕ ਜਿਹੜੀ ਹੈ ਦੋ ਨਵੰਬਰ ਨੂੰ ਲਾਜਵੰਤੀ ਸਟੇਡੀਅਮ ਤੋਂ ਸਟਾਰਟ ਕਰਾਂਗੇ ਔਰ ਇਹਦੀ ਰਜਿਸਟ੍ਰੇਸ਼ਨ ਜਿਹੜੀ ਪੰਦਰਾਂ ਅਕਤੂਬਰ ਨੂੰ ਅਸੀਂ ਕਲੋਜ਼ ਕਰਨੀ ਸੀ, ਲੇਕਿਨ ਬਹੁਤ ਸਾਰੇ ਲੋਕਾਂ ਦੀ ਇਹ ਪੁਰਜੋਰ ਡਿਮਾਂਡ ਆਈ ਹੈ ਵੀ ਸਾਨੂੰ ਇੱਕ ਦੋ ਦਿਨ ਹੋਰ ਦੇ ਦਿਓ, ਐਕਸਟੈਂਡ ਕਰ ਦਿਓ ਸਾਡੀ ਰਜਿਸਟ੍ਰੇਸ਼ਨ। ਤੇ ਅਸੀਂ ਇਸ ਕਰਕੇ ਇਹਦੀ ਰਜਿਸਟ੍ਰੇਸ਼ਨ ਜਿਹੜੀ ਆ ਉੱਨੀ ਅਕਤੂਬਰ ਤੱਕ, ਦਿਨ ਇਤਵਾਰ ਤੱਕ ਅਸੀਂ ਇਹਨੂੰ ਐਕਸਟੈਂਡ ਕਰ ਰਹੇ ਹਾਂ ਔਰ ਇਹ ਲਾਸਟ ਚਾਂਸ ਹੈ। ਜਲਦੀ ਤੋਂ ਜਲਦੀ ਤੁਸੀਂ ਆਪਣਾ ਤੇ ਆਪਣੇ ਪੇਰੈਂਟਸ ਦਾ, ਦਾਦਾ ਦਾਦੀ, ਪੂਰਾ ਪਰਿਵਾਰ ਸਾਰਾ ਰਜਿਸਟਰ ਕਰੋ ਔਰ ਜਿਹੜੇ ਅੱਠ ਸਾਲ ਤੋਂ ਛੋਟੇ ਬੱਚੇ ਆ, ਉਹ ਸਾਈਕਲ ਤੇ ਵੀ ਆ ਸਕਦੇ ਆ। ਔਰ ਸਾਰੇ ਰਲ ਮਿਲ ਕੇ ਅਸੀਂ ਇਹਦਾ ਜਿਹੜਾ ਥੀਮ ਲੈ ਕੇ ਚੱਲੇ ਆ, ਉਹ ਲੈ ਕੇ ਚੱਲੇ ਸੀ ਪਲਾਸਟਿਕ ਫ੍ਰੀ Hoshiarpur ਔਰ ਡਰੱਗਸ ਫ੍ਰੀ ਪੰਜਾਬ। ਅਸੀਂ ਸਾਰੇ ਰਲ ਕੇ ਪੂਰੇ ਸ਼ਹਿਰ ਨੂੰ ਇੱਕ ਸੁਨੇਹਾ ਦਈਏ ਵੀ ਪਲਾਸਟਿਕ ਨੂੰ ਦੂਜੇ ਕੂੜੇ ਦੇ ਵਿੱਚ ਮਿਕਸ ਨਾ ਕੀਤਾ ਜਾਵੇ, ਇਹਨੂੰ ਸੈਪਰੇਟ ਸੈਪਰੇਟ ਰੱਖਿਆ ਜਾਏ। ਔਰ ਇਹ ਜਿਹੜਾ ਮੈਸੇਜ ਹੈ, ਇਹ ਪੂਰੇ ਦੇਸ਼ 'ਚ ਜਾਣਾ ਚਾਹੀਦਾ ਵੀ Hoshiarpur ਵਾਲੇ ਲੋਕ ਜਾਗਰੂਕ ਹੋ ਗਏ ਆ। ਔਰ ਇੱਕ ਵਾਰੀ ਜਿੱਦਾਂ ਪਿਛਲੇ ਸਾਲ ਅਸੀਂ ਇੰਡੀਆ ਬੁੱਕ ਆਫ ਰਿਕਾਰਡ 'ਚ ਆਪਣਾ ਨਾਮ ਦਰਜ ਕਰਾਇਆ ਸੀ, ਇੱਕ ਵਾਰੀ ਫਿਰ ਦੇਸ਼ ਨੂੰ ਦਿਖਾ ਦਈਏ ਵੀ Hoshiarpur ਵਾਲੇ ਕਿਸੇ ਤੋਂ ਘੱਟ ਨਹੀਂ ਹੈਗੇ। ਬਹੁਤ ਬਹੁਤ ਸ਼ੁਕਰੀਆ, thank you.